ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ। ਤੁਸੀਂ ਕੁੜਤੇ ਪਜਾਮੇ ਲੈਣੇ ਆ, ਕੋਟ ਪੈਂਟ ਲੈਣੇ ਆ, ਬਾਸਕਟਾਂ ਲੈਣੀਆਂ, ਤੇ ਤੁਸੀਂ ਬਿਲਕੁਲ ਸਹੀ ਜਗ੍ਹਾ ਤੇ ਪਹੁੰਚ ਚੁੱਕੇ ਆ, Jandiala Guru MATU SHREE DASTAR ਤੇ। ਆ ਜਿਹੜੇ ਤੁਸੀਂ ਬਾਜ਼ਾਰ ਦੇ ਵਿੱਚ ਜਾ ਕੇ ਲੈਂਦੇ ਹੋ 3-3 ਹਜ਼ਾਰ ਦੇ, 25-2500 ਰੁਪਏ ਦੇ ਕੁੜਤੇ ਪਜਾਮੇ ਤੁਹਾਨੂੰ ਇੱਥੇ ਮਿਲਣੇ ਆ ਸਿਰਫ 700 ਦੇ ਵਿੱਚ। ਆ ਜਿਹੜਾ ਤੁਸੀਂ ਪੇਪਰ ਕਾਟਨ ਦਾ ਕੁੜਤਾ ਪਜਾਮਾ, ਕੋਈ ਮੰਗਦਾ 3500, ਕੋਈ ਮੰਗਦਾ 4000, ਤੁਸੀਂ ਚੈੱਕ ਕਰ ਲਓ, ਪੇਪਰ ਕਾਟਨ 950 ਰੁਪਏ ਦੇ ਵਿੱਚ ਕੁੜਤਾ ਪਜਾਮਾ ਮਿਲ ਜਾਣਾ। ਚਾਹੇ ਕੋਟ ਪੈਂਟ ਲੈਣੇ ਆ, ਆ ਜਿਹੜਾ 2 ਪੀਸ ਕੋਟ ਪੈਂਟ ਬਾਜ਼ਾਰ ਤੁਸੀਂ ਲੈਣੇ ਹੋ 10-10 ਹਜ਼ਾਰ ਰੁਪਏ ਦਾ, ਇੱਥੇ ਮਿਲਣਾ 2995 ਦਾ ਸਿਲਾਈ ਕਰਕੇ। ਤੁਸੀਂ ਲੈਣਾ 3 ਪੀਸ ਕੋਟ ਪੈਂਟ, ਜਿਹੜਾ 15,000 ਰੁਪਏ ਦਾ ਬਾਜ਼ਾਰ 'ਚ ਲੈਂਦੇ ਹੋ, ਇੱਥੇ ਮਿਲੂਗਾ 3760 'ਚ। ਇਸ ਤੋਂ ਇਲਾਵਾ ਤੁਸੀਂ ਜਿੱਦਾਂ ਦੇ ਮਰਜ਼ੀ ਡਿਜ਼ਾਈਨਰ ਕੋਟ ਲੈਣੇ ਆ, ਡਿਜ਼ਾਈਨਰ ਕੁੜਤੇ ਪਜਾਮੇ ਲੈਣੇ ਆ, ਵੈਰਾਈਟੀ ਬਹੁਤ ਸਾਰੀ ਆ।
ਆ ਚੱਕੋ ਜੀ ਸਭ ਤੋਂ ਵੱਡਾ ਆਫਰ। ਬਾਜ਼ਾਰ ਦੇ ਵਿੱਚ ਇੱਕ ਕੁੜਤਾ ਪਜਾਮਾ 5 ਮੀਟਰ ਦਾ 500 ਤੋਂ ਘੱਟ ਨਹੀਂ ਮਿਲਦਾ, ਪਰ ਅਸੀਂ 1000 ਦੇ 2, 3, 4, 5 ਕੁੜਤੇ ਪਜਾਮੇ ਦੇਣੇ ਆ ਭਾਜੀ 1000 ਰੁਪਏ ਦੇ।
ਦੇਖੋ ਜੀ, ਜਿਹੜਾ ਕਹਿੰਦਾ 600, ਕੋਈ ਕਹਿੰਦਾ 700, ਕੋਈ ਕਹਿੰਦਾ 800, ਇੱਥੇ 200 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ।
ਚਾਹੇ ਲਾਈਟ ਲੈ ਲਓ, ਗ੍ਰੇ, ਪਿਸਤਾ, ਜਿੱਦਾਂ ਦੇ ਮਰਜ਼ੀ ਰੰਗਾਂ ਵਿੱਚ ਹੀ ਲੈ ਸਕਦੇ ਹੋ। MATU SHREE DASTAR ਜੰਡਿਆਲੇ ਗੁਰੂ, ਆ ਚੱਕੋ ਜੀ, ਬਹੁਤ ਵੱਡੀ ਆਫਰ ਲੱਗਣ ਜਾ ਰਹੀ ਆ, ਸਿਰਫ 5 ਦਿਨਾਂ ਦੀ, 5 ਦਿਨਾਂ ਦੀ ਆਫਰ ਆ। ਆ ਚੱਕੋ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ, ਕੁਆਲਿਟੀ ਪੂਰੀ ਵਧੀਆ। ਰੇਟ ਸੁਣ ਲਓ, ਬਾਜ਼ਾਰ 'ਚ 1500, 2000, 1700, ਪਰ ਅਸੀਂ ਇੱਕ ਕੁੜਤਾ ਪਜਾਮਾ 500 ਰੁਪਏ ਦਾ ਦੇਣਾ।
ਦੇਖੋ, ਬਾਜ਼ਾਰ 'ਚ 1500 ਦਾ ਇੱਕ, ਇੱਥੇ 1500 ਦੇ ਤਿੰਨ। ਵਾਈਟ ਦੇ ਵਿੱਚ ਤੁਸੀਂ ਦੇਖੋ ਕਿੰਨੇ ਥਾਨ ਆ, ਕਿੰਨੇ ਤਰ੍ਹਾਂ ਦਾ ਕੱਪੜਾ। ਬਾਈ ਜੀ, ਇਹ ਵੀ 700 ਦੇ ਵਿੱਚ ਦੇ ਦੂੰਗੇ।
ਬਿਲਕੁਲ ਭਾਜੀ, ਵਾਈਟ ਤੇ ਸਾਡਾ 700 ਰੁਪਏ ਤੋਂ ਸ਼ੁਰੂ ਹੋ ਜਾਂਦਾ, 900, 1200, 1500 ਤੱਕ ਦੇ ਕੁੜਤੇ ਪਜਾਮੇ ਆ। ਚਾਹੇ ਪੇਪਰ ਕਾਟਨ 'ਚ ਵਾਈਟ ਲੈ ਲਓ, ਚਾਹੇ ਗੀਜ਼ਾ ਕਾਟਨ, ਚਾਹੇ ਮੇਟੀ, ਚਾਹੇ ਲੇਲਣ। ਜਿਹੜੇ ਕਈ ਸ਼ੌਕੀਨ ਗੱਭਰੂ ਆ, ਕਹਿੰਦੇ ਕਰਨ ਔਜਲਾ, ਗਿੱਪੀ ਗਰੇਵਾਲ ਜਾਂ ਗੁਰਪ੍ਰੀਤ ਸਿੰਘ ਘੁੱਗੀ ਜੋ ਕੁੜਤੇ ਪਜਾਮੇ ਪਾਉਂਦੇ ਆ, ਜਿਹੜੇ ਟ੍ਰੈਂਡ ਬਣ ਜਾਂਦੇ ਆ, ਸਾਡੇ ਕੋਲੇ ਉਹ ਵੀ ਹੈਗੇ ਆ। 700 ਰੁਪਏ ਤੋਂ ਸ਼ੁਰੂ ਆ।
ਤੋਂ ਇਲਾਵਾ ਤੁਸੀਂ ਸ਼ਰਟਾਂ ਲੈਣੀਆਂ, ਚਾਹੇ ਤੁਸੀਂ ਚੈੱਕ ਦੇ ਵਿੱਚ ਲੈ ਜਾਓ, ਚਾਹੇ ਤੁਸੀਂ ਲਾਈਨਿੰਗ ਲੈ ਲਓ, ਚਾਹੇ ਤੁਸੀਂ ਪ੍ਰਿੰਟ 'ਚ ਲੈ ਲਓ, ਸਾਡੇ ਕੋਲ 350 ਰੁਪਏ ਤੋਂ ਜਿਹੜੀ ਸ਼ਰਟ ਸਾਡੇ ਕੋਲ ਸਟਾਰਟ ਹੋ ਜਾਂਦੀ ਆ।
ਕਹਿੰਦੇ ਆਪਣੇ ਕਿਸੇ ਵੀ ਸ਼ਹਿਰ ਚੋਂ, ਕਿਸੇ ਵੀ ਤੁਸੀਂ ਪਿੰਡ ਚੋਂ, ਟੇਲਰ ਦੀਆਂ ਦੁਕਾਨਾਂ ਤੋਂ ਪੁੱਛ ਲਓ, 2 ਪੀਸ ਕੋਟ ਪੈਂਟ ਦੀ ਸਵਾਈ 4500, 5000 ਰੁਪਇਆ ਹੁੰਦੀ ਹੈ।
ਬਾਈ ਜੀ,
ਕੰਨ ਖੋਲ ਕੇ ਸੁਣ ਲਓ। ਪਰ ਅਸੀਂ ਕੋਟ ਪੈਂਟ ਆਹੀ ਕੱਪੜਾ ਵਿਦ ਸਟਿਚਿੰਗ ਮਟੀਰੀਅਲ ਲਾ ਕੇ ਤੁਹਾਡੇ ਨਾਪ ਦਾ 2995 ਚ 2 ਪੀਸ ਤੇ 3 ਪੀਸ 3760 ਚ ਦੇਣਾ। ਕੱਪੜੇ ਦੀ ਚੈੱਕ ਕਰਾ ਦਿਓ,
ਆਹ ਦੇਖੋ ਵੀ ਭਾਵੇਂ ਇਹਦੇ ਟੋਚਨ ਪਾ ਲਓ, ਟੋਚਨ, ਕੱਪੜੇ ਦੀ ਕੁਆਲਿਟੀ ਵੀ ਆਪਾਂ ਸੁਪਰ ਦੇ ਰਹੇ ਹਾਂ।
ਰੰਗਾਂ ਵਿੱਚ ਹੀ ਚੈੱਕ ਕਰ ਲਓ ਜੀ। ਲਾਈਟ ਪਿਸਤਾ ਲੈਣਾ, ਡਾਰਕ ਗ੍ਰੇ ਲੈਣਾ, ਜਿੱਦਾਂ ਦੇ ਮਰਜ਼ੀ ਰੰਗ ਲੈ ਲਓ। ਇਹਦੇ ਵਿੱਚ ਵੀ ਸਾਡੇ ਕੋਲ ਤਿੰਨ ਤਰ੍ਹਾਂ ਦੀਆਂ ਕੁਆਲਿਟੀਆਂ। ਗੱਲ ਇੱਥੇ ਨਹੀਂ ਮੁੱਕਦੀ। ਕਹਿੰਦੇ ਵੱਡੇ ਵੱਡੇ ਸਟੂਡੀਆਂ 'ਚ ਅੰਮ੍ਰਿਤਸਰ, ਲੁਧਿਆਣਾ, ਚੰਡੀਗੜ੍ਹ ਦੇ ਵਿੱਚ 15 15, 30 30 ਹਜ਼ਾਰ ਦੇ ਕੋਟ ਪੈਂਟ ਬਣਦੇ ਆ। ਸਾਡੇ ਕੋਲੇ ਉਹ ਵੀ ਹੈਗੇ ਆ, ਜਿੱਦਾਂ ਇਟਾਲੀਅਨ ਫੈਬਰਿਕ, ਡਿਜ਼ਾਈਨਰ ਕੋਟ, ਇਹ ਵੀ ਸਾਡੇ ਕੋਲ ਅਵੇਲੇਬਲ ਆ, ਪਰ ਇਹਦਾ ਵੀ ਅਸੀਂ 25-30 ਹਜ਼ਾਰ ਕੈਂਚੀ ਲੈ ਕੇ ਲੋਕਾਂ ਦੀਆਂ ਜੇਬਾਂ ਤੇ ਨਹੀਂ ਮਾਰਦੇ, ਇਹ ਵੀ ਅਸੀਂ 5-6 ਹਜ਼ਾਰ 'ਚ ਸਟਿਚ ਕਰਕੇ ਦੇ ਦਾਂਗੇ।
ਦੇਖੋ ਜੀ, ਜਿਹੜੇ ਸਾਡੇ ਪੱਗਾਂ ਬੰਨਣ ਵਾਲੇ ਸਾਡੇ ਵੀਰ ਹੈਗੇ ਆ, ਤੁਸੀਂ ਰੂਬੀਆ ਲੈਣਾ, ਤੁਸੀਂ ਫੁੱਲਬੈਲ ਲੈਣਾ, MATU SHREE DASTAR ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਵੇ, ਡੱਬ ਪੈ ਜਵੇ, ਉਸ ਦੀ ਪੂਰੀ ਗਾਰੰਟੀ ਆ। ਤੁਸੀਂ 3 ਮਹੀਨੇ ਦੇ ਅੰਦਰ ਵਾਪਸ ਕਰਕੇ ਨਵਾਂ ਕੱਪੜਾ ਲੈ ਕੇ ਜਾ ਸਕਦੇ ਹੋ। ਆ ਤੁਸੀਂ ਰੰਗ ਚੈੱਕ ਕਰ ਲਓ। ਇਸ ਤੋਂ ਇਲਾਵਾ ਤੁਸੀਂ ਮੈਚ ਕਰਕੇ ਟਾਈਆਂ ਲੈ ਕੇ ਜਾਣੀਆਂ, ਟਾਈਆਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਆ।
ਦੇਖੋ ਜੀ ਭਾਜੀ, ਮਾਤੂ ਲਾਈਨਿੰਗ ਦੇ ਵਿੱਚ ਕਹਿੰਦੇ 5 5 10 10 15 15 ਹਜ਼ਾਰ ਲੇਡੀ ਸੂਟ ਲੈ ਲੈਂਦੀਆਂ ਭੈਣਾਂ, ਪਰ ਲਾਈਨਿੰਗ ਦੇਸੀ ਜੀ ਲਾ ਲੈਂਦੀ ਆ, ਫੇਰ ਕਹਿੰਦੇ ਆ ਸਾਡਾ ਸੂਟ ਸਿੱਜ ਗਿਆ। ਅਸੀਂ ਲਾਈਨਿੰਗ ਸਿਰਫ 40 ਰੁਪਏ ਮੀਟਰ, ਬ੍ਰਾਂਡਡ MATU SHREE DASTAR ਦੀ 40 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, ਜਿੱਥੇ ਡਾਰਕ ਰੰਗ ਵੀ ਮਿਲਦੇ ਆ, ਲਾਈਟ ਵੀ ਮਿਲ ਜਾਂਦੇ ਆ। 40 ਰੁਪਏ ਮੀਟਰ। ਦੇਖੋ, ਚੰਗੀ ਚੀਜ਼, ਵਧੀਆ ਚੀਜ਼, ਕੁੜਤੇ ਪਜਾਮੇ, ਸ਼ਰਟਾਂ, ਕੋਟ ਪੈਂਟ, ਹਰ ਇੱਕ ਚੀਜ਼ ਅਵੇਲੇਬਲ ਆ। ਔਰ ਤੁਸੀਂ ਆਉਣਾ ਕਿੱਥੇ ਆ? ਜੰਡਿਆਲੇ ਗੁਰੂ ਆ ਜਾਓ। ਬਹੁਤ ਵੱਡੀ ਆਫਰ, 5 ਦਿਨਾਂ ਦੀ ਆਫਰ ਲੱਗੀ ਭਾਜੀ।
ਸੋ ਨੰਬਰ ਸਾਡੀ ਸਕਰੀਨ ਤੇ ਹੈਗਾ, ਤੁਸੀਂ ਕੋਈ ਜਾਣਕਾਰੀ ਲੈਣੀ ਆ ਤੇ ਤੁਸੀਂ ਇਸ ਨੰਬਰ ਤੇ ਫੋਨ ਕਰ ਸਕਦੇ ਆ। ਜੰਡਿਆਲਾ ਗੁਰੂ ਆਉਣਾ MATU SHREE DASTAR ਦੇ ਸਟੋਰ ਤੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Jandiala Guru.